ਕਾਰਨ ਕੀ ਰਿਹਾ ਇਸ ਹਮਲੇ ਦਾ? ਕੁਲਬੀਰ ਸਿੰਘ ਜ਼ੀਰਾ ਜੀ ਨਾਲ ਗੱਲ ਕਰਾਂਗੇ। ਕੁਲਬੀਰ ਸਿੰਘ ਜੀ, ਕੀ ਹਮਲਾ ਹੋਇਆ, ਕਿਵੇਂ ਹੋਇਆ ਔਰ ਕੌਣ ਸੀਗੇ ਇਹ ਲੋਕ?
ਔਰ ਗਿਆਰਾਂ ਵਜੇ ਐਸਐਚਓ ਸਿਟੀ ਆਉਂਦੇ ਨੇ ਤੇ ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਆ, ਅਸੀਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਅਸੀਂ ਨੋਮੀਨੇਸ਼ਨ ਕਰਾਵਾਂਗੇ। ਤੇ ਪੁਲਿਸ ਨੇ ਨਾਲ ਜਾ ਕੇ ਜਿਹੜਾ ਕਿ ਅਗਲੇ ਬੰਨੇ ਉਹ ਅਸੀਂ ਡੀਐਸਪੀ ਨੂੰ ਵੀ ਦੱਸਿਆ, ਪਰ ਡੀਐਸਪੀ ਇਹਨਾਂ ਨਾਲ ਮਿਲਿਆ ਹੋਇਆ ਔਰ ਡੀਐਸਪੀ ਜਿਹੜਾ ਹੈ ਕਿ ਜੋ ਵਧੀਕੀਆਂ ਕਰ ਰਿਹਾ ਸੀਗਾ। ਅਸੀਂ ਮੈਂ ਇੱਕ ਇੱਕ ਗੱਲ ਦੀ ਜਿਹੜੀ ਰਿਪੋਰਟ ਆ ਉਹ ਡੀਜੀਪੀ ਸਾਹਿਬ ਨੂੰ, ਐਸਪੀ ਐਸਐਸਪੀ ਮੈਡਮ ਨੂੰ ਔਰ ਲਾਅ ਐਂਡ ਆਰਡਰ ਦੇ ਡੀਜੀਪੀ ਜਿਹੜੇ ਅਰਪਨ ਸ਼ੁਕਲਾ ਜੀ, ਉਹਨਾਂ ਨੂੰ ਮੈਂ ਦੱਸਦਾ ਰਿਹਾ। ਔਰ ਮੈਂ ਇਹਨਾਂ ਨੂੰ ਕਿਹਾ ਜੀ ਇਹਨਾਂ ਨੇ ਪੁਲਿਸ ਨੇ ਬੰਦਾ ਮਰਾਉਣਾ, ਅਸੀਂ ਤੁਹਾਨੂੰ ਦੱਸੀ ਜਾਂਦੇ ਹਾਂ। ਪਰ ਉਹਨਾਂ ਨੇ ਗੱਲ ਇਹ ਆ ਕਿ ਆਪ ਹੀ ਲਿਆ ਕੇ ਸਾਨੂੰ ਉੱਥੇ ਲੈ ਕੇ ਗਏ ਆ ਘਰੋਂ, ਘਰੋਂ ਜਾ ਕੇ ਆਪ ਹੀ ਅੱਗੋਂ ਡੀਐਸਪੀ ਉਹਨਾਂ ਨੂੰ ਲਿਆ ਰਿਹਾ ਔਰ ਹਜ਼ਾਰਾਂ ਦੀ ਗਿਣਤੀ ਹਜ਼ਾਰ ਪੰਦਰਾਂ ਸੌ ਦੇ ਕਰੀਬ ਜਿਹੜਾ ਅੱਗੋਂ ਜਿਹੜੇ ਹੁੱਲੜਬਾਜ਼ ਆਏ ਆ, ਜਿਨ੍ਹਾਂ ਦੇ ਵਿੱਚ ਜਿਹੜਾ ਕਿ ਜਿਹੜੀ ਮੇਰੇ ਜਦੋਂ ਮੈਂ ਅੱਗੇ ਗਿਆ, ਮੈਂ ਜਿਹੜੀ ਰੋੜੇ ਮਾਰਦੀ ਸੀ ਟਰਾਲੀ, ਜਦੋਂ ਮੈਂ ਅੱਗੇ ਵਧਿਆ ਵਾਂ ਔਰ ਉਦੋਂ ਜਿਹੜਾ ਕਿ ਮੇਰੇ ਤੇ ਜਿਹੜਾ ਜਿਹੜਾ ਇਹਨਾਂ ਦਾ ਜਿਹੜਾ ਵਰਕਰ ਆ ਗੁਰਪ੍ਰੀਤ, ਜੋ ਕਿ ਕਮਾਲ ਕਰਦਾ, ਉਹਨੇ ਮੇਰੇ ਅੱਗੇ ਜਿਹੜੀ ਇੱਕ ਕਿਰਪਾਨ ਮਾਰੀ।
ਕਿੰਨੇ ਲੋਕ ਤੁਹਾਡੇ ਸੀਗੇ ਔਰ ਕਿੰਨੀ ਉਧਰ ਹਵਾਈ ਫਾਇਰਿੰਗ ਹੋਈ ਔਰ ਕਿੰਨੇ ਲੋਕ ਇੰਜਰਡ ਹੋਏ ਨੇ?
ਮੈਂ ਨਾ ਜੀ ਫੈਰਾਂ ਵੱਲੋਂ ਤਾਂ ਕੋਈ ਪਤਾ ਹੀ ਨਹੀਂ ਉਹਨਾਂ ਨੇ ਕਿੰਨੇ ਕੁ ਫਾਇਰ ਕੀਤੇ, ਰੱਜ ਕੇ ਰੋੜਾ ਬਣਾਇਆ, ਰੱਜ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਔਰ ਪੁਲਿਸ ਜਿਹੜੀ ਜੋ ਮੂਰਖ ਦਾ ਬਣ ਕੇ ਜਿਹੜੀ ਉਹ ਦੇਖਦੀ ਰਹੀ। ਔਰ ਉਸ ਤੋਂ ਬਾਅਦ ਪੁਲਿਸ ਨੇ ਸਾਡੇ ਲੋਕਾਂ ਤੇ ਫਾਇਰ ਖੋਲਿਆ। ਔਰ ਮੈਂ ਇਹਦੇ ਨਾਲ ਨਾਲ ਇਹ ਇਹ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਜਿਹੜੇ ਇਹੋ ਜਿਹੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਇਹ ਤਾਂ ਕਾਰਵਾਈ ਜਿਹੜੀ ਹੈ ਇਹ ਤਾਂ ਪੁਲਿਸ ਪ੍ਰਸ਼ਾਸਨ ਨੇ ਕਰਨੀ, ਪਰ ਅੱਜ ਜਿਹੜਾ ਸਾਡੇ ਕਾਂਗਰਸੀ ਸਰਪੰਚਾਂ ਦੇ ਨਾਲ ਧੱਕਾ ਹੋਇਆ, ਨੋਮੀਨੇਸ਼ਨ ਦੀ ਡੇਟ ਵਧਾਈ ਜਾਵੇ ਔਰ ਸਾਡੇ ਸਰਪੰਚਾਂ ਦੇ ਜਿਹੜੇ ਆ ਉਹ ਕਾਗਜ਼ ਜਿਹੜੇ ਉਹ ਦਾਖਲ ਕਰਵਾਏ। ਅਸੀਂ ਤਾਂ ਇਧਰੋਂ ਜਾ ਰਹੇ ਸੀ, ਉਹ ਅੱਗੋਂ ਆਏ ਨੇ। ਜੇ ਤਾਂ ਕਾਂਗਰਸੀ ਅੰਦਰ ਕਾਗਜ਼ ਦਾਖਲ ਜਿਹੜੇ ਉੱਥੇ ਲੋਕ ਜਿਹੜੇ ਆਪਣਾ ਪੱਤਰਕਾਰ ਵੀਰ ਸੀ, ਤੁਸੀਂ ਵੇਖੋ ਕਿ ਜਿਹੜੇ ਸਕੂਲ ਦੇ ਵਿੱਚ ਨੋਮੀਨੇਸ਼ਨ ਹੋ ਰਹੀ ਹੈ ਉਹ ਸਕੂਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਆ ਕੋਠਿਆਂ ਤੇ ਚੜ੍ਹੇ ਆ ਕਿ ਜੇ ਸਕੂਲ ਦੇ ਅੰਦਰ ਆ ਗਏ ਤਾਂ ਵੀ ਇਹਨਾਂ ਨੂੰ ਇੱਟਾਂ ਰੋੜਿਆਂ ਨਾਲ ਜਿਹੜਾ ਕਿ ਅਸੀਂ ਇੱਥੋਂ ਭਜਾਵਾਂਗੇ। ਔਰ ਨਜਾਇਜ਼ ਅਸਲਾ ਇੰਨਾ ਜ਼ਿਆਦਾ, ਮੈਂ ਸਵੇਰੇ ਸਾਢੇ ਛੇ ਵਜੇ ਤੋਂ, ਔਰ ਜਿਹੜੇ ਸ਼ਰੀਫੀ ਵਾਲੇ ਕਹਿੰਦੇ ਆ ਸ਼ਰੀਫ ਇੰਨੇ ਗੁਣੇ ਵੀਹ ਵੀਹ ਲੱਖ ਦੀ ਬੋਲੀ ਜਿਹੜੀ ਐਕਤੀ ਪਿੰਡਾਂ 'ਚ ਲੱਗੀ ਹੈ। ਮੇਰਾ ਤਾਂ ਇਹਨਾਂ ਨੇ ਹਿਸਾਬ ਕਿਤਾਬ ਲੈ ਲਿਆ, ਪਰ ਇਹ ਹੈ ਕਿ ਜਦੋਂ ਮੇਰਾ ਸਮਾਂ ਆਇਆ ਇਹਨਾਂ ਦੇ ਸਰਪੰਚ ਬੋਲਣਗੇ ਅਸੀਂ ਕਿੰਨੇ 'ਚ ਸਰਪੰਚੀ ਲਈ ਸੀਗੀ। ਔਰ ਅੱਜ ਵੀ ਇਹਨਾਂ ਦੇ ਲੋਕ ਜਿਹੜੇ ਬੋਲ ਰਹੇ ਨੇ, ਕਈ ਲੋਕ ਇਹੋ ਜਿਹੇ ਨੇ ਜਿਹੜੇ ਇਹਨਾਂ ਦੇ ਆਮ ਆਦਮੀ ਤੇ ਕਾਂਗਰਸ ਸ਼ਾਮਲ ਹੋਏ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਪੰਦਰਾਂ ਲੱਖ ਦੇ ਸਕਦੇ ਸੀ ਪਰ ਵੀਹ ਲੱਖ ਵਾਲੇ ਪੈਸੇ ਲੈ ਕੇ ਸਰਪੰਚ ਬਣਾਤਾ। ਇਹਨਾਂ ਦੇ ਬੇਟੇ ਨੇ ਸਵੇਰੇ ਪੋਸਟ ਪਾਈ ਆ ਕਿ ਅੱਜ ਆਪਾਂ ਬਦਲੇ ਲੈਣੇ ਆ, ਅੱਜ ਤਕੜੇ ਹੋ ਜਾਓ। ਮੈਂ ਸਾਢੇ ਛੇ ਵਜੇ ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਅੱਗੋਂ ਆਪ ਲੈ ਕੇ ਆ ਰਿਹਾ ਔਰ ਸ਼ਰੇਆਮ ਉਹਨਾਂ ਨੇ ਸਾਡੇ ਬੰਦਿਆਂ ਦੇ ਗੋਲੀਆਂ ਮਾਰੀਆਂ। ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਲੋਕ ਜਿਹੜੇ ਆ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀਆਂ ਕਿ ਸੱਟਾਂ ਲੱਗੀਆਂ ਨੇ, ਕਿਸੇ ਨੂੰ ਗੋਲੀ ਲੱਗੀ ਆ। ਮਾਤਾ ਵਿਚਾਰੀ, ਜਦੋਂ ਮੈਂ ਥੱਲੇ ਹਸਪੀਟਲ 'ਚ ਆਇਆ ਕਿ ਮਾਤਾ ਵੀ ਜਿਹੜੀ ਬਿਰਧ ਜਿਹੜੀ ਜਿਹਨੇ ਇਲੈਕਸ਼ਨ ਲੜ ਜਾ ਰਹੀ ਸੀ। ਮੈਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਇਹੋ ਜਿਹੇ ਅਫਸਰਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਜਿਹੜੇ, ਮੈਂ ਐਸਐਸਪੀ ਮੈਡਮ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਔਰ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਔਰ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਜਿਹੜੀ ਡੇਟ ਆ ਕਾਗਜ਼ਾਂ ਦੀ ਵਧਾਈ ਜਾਵੇ ਔਰ ਸਾਡੇ ਜਿਹੜੇ ਪੇਪਰ, ਜਿਹੜੇ ਨੋਮੀਨੇਸ਼ਨ ਪੇਪਰ ਆ, ਉਹ ਲਏ ਜਾਣ, ਚਾਹੇ ਮਖੂ ਬਲਾਕ ਦੇ ਆ, ਚਾਹੇ ਜੀਰੇ ਬਲਾਕ ਦੇ ਆ। ਔਰ ਚਾਰ ਤਰੀਕ ਨੂੰ ਅਸੀਂ ਮਖੂ ਬਲਾਕ ਦੇ ਵਿੱਚ ਜਿਹੜੇ ਨੋਮੀਨੇਸ਼ਨ ਜਿਹੜੇ ਆ ਉਹ ਦਾਖਲ ਕਰਾਂਗੇ। ਇਹਨਾਂ ਤੇ ਬਣਦੀ ਕਾਰਵਾਈ ਹੋਵੇ। ਇਹੋ ਜਿਹੇ ਜਿਹੜੇ ਗੈਂਗਸਟਰ ਆ, ਜਿਹੜੇ ਲੋਕ ਜਿਹੜੇ ਆਮ ਵਾਲੇ ਜਿਹੜੇ ਮੇਰਾ ਐਨਕਾਊਂਟਰ ਕਰਾਉਣਾ ਚਾਹੁੰਦੇ ਸੀ, ਮੇਰੇ ਵਰਕਰਾਂ ਦਾ ਐਨਕਾਊਂਟਰ ਕਰਾਉਣਾ ਚਾਹੁੰਦੇ ਸੀ, ਉਹਨਾਂ ਤੇ ਬਣਦੀ ਕਾਰਵਾਈ ਹੋਵੇ।